ਭਾਨੇ ਸਿੱਧੂ ਦੇ ਹੱਕ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਚੱਲ ਕੇ ਨੌਜਵਾਨ ਅਤੇ ਕਿਸਾਨ ਮੁੱਖ ਮੰਤਰੀ ਦੀ ਕੋਠੀ ਸੰਗਰੂਰ ਵੱਲ ਕੂਚ ਕਰ ਰਹੇ ਸੀ, ਪਰ ਹਰ ਮੋੜ ਤੇ, ਹਰ ਰੋਡ ਤੇ ਭਾਰੀ ਪੁਲਿਸ ਫੋਰਸ ਤਾਇਨਾਤ ਕੀਤੀ ਹੋਈ ਹੈ, ਜੋ ਕਿ ਨੌਜਵਾਨਾਂ ਨੂੰ ਸੰਗਰੂਰ ਜਾਣ ਤੋਂ ਰੋਕ ਰਹੀ ਹੈ, ਜੋ ਕਿ ਨੌਜਵਾਨਾਂ ਨੂੰ ਅੱਗੇ ਵਧਣ ਤੋਂ ਰੋਕ ਰਹੀ ਹੈ। ਪਰ ਇਸ ਦੇ ਬਾਵਜੂਦ ਵੀ ਨੌਜਵਾਨਾਂ ਦੇ ਕਾਫਲੇ ਪੁਲਿਸ ਨਾਕਿਆਂ ਨੂੰ ਚੀਰ ਕੇ ਅੱਗੇ ਨਿਕਲ ਗਏ। ਇਸ ਦੇ ਨਾਲ ਹੀ ਲੱਖਾ ਸਿਧਾਣਾ ਨੇ ਵੀ ਉੱਥੇ ਪਹੁੰਚ ਕੇ ਸੰਗਰੂਰ ਦੀ ਹਿੱਕ ਤੇ ਜਿੱਤ ਦਾ ਝੰਡਾ ਗੱਡ ਦਿੱਤਾ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਲੱਖੇ ਸਿਧਾਣੇ ਨੇ ਨੌਜਵਾਨਾਂ ਨੂੰ ਹੱਲਾਸ਼ੇਰੀ ਦਿੱਤੀ ਹੈ ਅਤੇ ਇਸ ਦੇ ਨਾਲ ਹੀ ਸ਼ਾਬਾਸ਼ ਵੀ ਦਿੱਤੀ ਹੈ, ਕਿਉਂਕਿ ਉਹਨਾਂ ਨੇ ਪੁਲਿਸ ਦੇ ਡਰ ਤੋਂ ਭੈਮੁਕਤ ਹੋ ਕੇ ਨੌਜਵਾਨਾਂ ਨੇ ਆਪਣੀ ਮੰਜ਼ਿਲ ਨੂੰ ਸਰ ਕੀਤਾ ਹੈ। ਭਾਰੀ ਪੁਲਿਸ ਫੋਰਸ ਦੀ ਘੇਰਾਬੰਦੀ ਹੋਣ ਦੇ ਬਾਵਜੂਦ ਵੀ ਨੌਜਵਾਨ ਸੰਗਰੂਰ ਪਹੁੰਚਣ ਦੇ ਵਿੱਚ ਸਫਲ ਰਹੇ ਨੇ।
ਕਣੀਆਂ ਪਈਆਂ ਨੇ, ਸਾਈਡ ਤੇ ਲਵਾ ਦਿਓ ਜੀ। ਕਣੀਆਂ ਪਈਆਂ ਨੇ, ਸਾਈਡ ਤੇ ਲਵਾ ਦਿਓ।
ਬਹੁਤ।
ਕੋਈ ਨਹੀਂ ਜੀ, ਕੋਈ ਨਹੀਂ, ਤੁਹਾਡੀ ਤਾਂ ਡਿਊਟੀ ਆ ਲਾਠੀਆਂ ਲਈ ਫਿਰਦੇ ਹੋ ਪਰ।
ਆਉਣ ਦੇ, ਆਉਣ ਦੇ। ਦੇਖ ਸਕਦੇ ਹੋ ਕਿਵੇਂ ਪੁਲਿਸ ਧੱਕਾ ਕਰ ਰਹੀ ਹੈ ਸਰੇਆਮ। ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀਡੀਓ ਨੂੰ।
ਪਿੱਛੇ ਕਰੋ, ਪਿੱਛੇ।
ਪਿੱਛੇ ਕਰ ਲਓ, ਪਿੱਛੇ ਪਿੱਛੇ ਸਾਈਡ ਤੇ ਲਾ ਯਾਰ,
ਉਹ ਗਾਹਾਂ ਖੜੇ ਨੇ ਅਜੇ, ਫਿਰ ਕਿੱਥੋਂ ਕਿੱਥੋਂ ਲੰਘੋਗੇ?
ਲੰਘਾਂਗੇ ਯਾਰ। ਦੇਖ ਸਕਦੇ ਹੋ ਪੁਲਿਸ ਸਰੇਆਮ ਧੱਕਾ ਕਰ ਰਹੀ ਹੈ। ਪੁਲਿਸ ਵਾਲਾ ਵੀਡੀਓ ਵੀ ਬਣਾ ਰਿਹਾ, ਉਹ ਦੇਖ ਸਕਦੇ ਹੋ ਮੂੰਹ ਢੱਕ ਕੇ। ਓਏ ਕੱਢ ਦੇ ਯਾਰ ਇੱਧਰ ਦੀ ਆ ਕੰਡਿਆਂ ਕਣੀ ਦੀ।
ਉਹ ਵੀਡੀਓ ਬਣਾ ਲਓ, ਦੂਜੀ ਵੀਡੀਓ ਬਣਾ ਲੈ।
ਬਣੀ ਜਾਂਦਾ, ਲਾਈਵ ਲੱਗਿਆ ਹੋਇਆ ਲਾਈਵ।
ਕਿਉਂ ਲਾਉਣਾ ਲਾਈਵ? ਕਿਉਂ ਲਾਉਣਾ?
ਚੁੱਪ ਕਰ, ਬੋਲਣਾ। ਦੇਖ ਸਕਦੇ ਹੋ ਪ੍ਰਸ਼ਾਸਨ ਧੱਕਾ ਕਰਦਾ ਹੋਇਆ। ਓਏ ਸੱਦੋ ਬੰਦੇ ਥੱਲੇ ਤਾਰੋ। ਦੇਖ ਸਕਦੇ ਹੋ ਸਰੇਆਮ ਕਿਵੇਂ ਧੱਕਾ ਕਰ ਰਹੀ ਹੈ ਪੁਲਿਸ। ਬਾਹਰ ਇੱਥੇ ਰੋਕ ਯਾਰ, ਡਰਦੇ ਕਾਹਨੂੰ ਥੱਲੇ।
ਡਰਦੇ ਡਰਦੇ ਨਹੀਂ ਹੈਗੇ। ਬਹਿ ਜਾ ਤੂੰ ਤਾਂ ਯਾਰ, ਪੁਲਿਸ ਕੀ ਕਹਿੰਦੀ ਆ?
ਉਰੀ ਬੰਦ ਕਰ ਦੇ ਯਾਰ, ਬੰਦ ਕਰ ਦੇ ਉਰੀ, ਚਾਬੀ ਕੱਢ ਲਾ, ਉਰੀ ਖੜਾ ਰਹੂ।
ਵਿਚਾਲੇ ਲਾ ਦੇ ਯਾਰ ਮੋੜ ਚ, ਮੈਂ ਤਾਂ ਕਹਿਣਾ ਓਏ।
ਹੈ ਆ ਜਾਓ ਥੱਲੇ ਆਓ ਭੈਣ, ਉਹ ਨਹੀਂ ਹੁੰਦੇ। ਦੇਖ ਸਕਦੇ ਹੋ ਕਿਵੇਂ ਪ੍ਰਸ਼ਾਸਨ ਧੱਕਾ ਕਰ ਰਿਹਾ ਸਰੇਆਮ। ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਕਹਿੰਦੇ ਆ
ਉਹ ਸਾਈਡ ਦੀ ਚੱਕ ਦਿਓ, ਸਾਈਡ ਦੀ ਗਾ।
ਖਿੱਚਦੇ ਨਾ ਯਾਰ, ਖਿੱਚਦੇ ਖਿੱਚਦੇ ਯਾਰ ਉੱਥੋਂ ਦੀ।
ਆ ਮੋੜ ਦੇ ਆ।
ਦੇਖ ਸਕਦੇ ਹੋ ਕਿਵੇਂ ਧੱਕਾ ਕਰ ਰਿਹਾ ਪ੍ਰਸ਼ਾਸਨ ਪੂਰਾ, ਦੇਖ ਸਕਦੇ ਹੋ। ਖਿੱਚਦੇ ਖਿੱਚਦੇ ਯਾਰ, ਖਿੱਚਦੇ ਖਿੱਚਦੇ। ਉਹ ਦੇਖ ਸਕਦੇ ਹੋ ਮੋਰਚਾ ਜਿੱਤ ਲਿਆ। ਜਾਣਦੇ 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 ਓਏ, ਖਿੱਚਦੇ। ਉਹ ਦੇਖ ਸਕਦੇ ਹੋ ਜਿੱਤ ਗਏ। ਦੇਖ ਸਕਦੇ ਹੋ ਪ੍ਰਸ਼ਾਸਨ ਨੂੰ ਛੱਡ ਕੇ, ਦੇਖ ਸਕਦੇ ਹੋ ਚੰਗੀ ਤਰ੍ਹਾਂ। ਇਹ ਨਹੀਂ ਦਬਦੇ ਕਿਤੇ। ਦੇਖ ਸਕਦੇ ਹੋ, ਦੇਖ ਸਕਦੇ ਹੋ ਬੰਦੇ ਬਾਈ, ਦੇਖ ਸਕਦੇ ਹੋ ਪੁਲਿਸ ਨਹੀਂ ਕੁਝ ਕਰ ਸਕਦੀ। ਇੱਕ ਚ ਵੱਜੇ ਪੁਲਿਸ। ਸ਼ੇਅਰ ਕਰ ਦੋ ਵੱਧ ਤੋਂ ਵੱਧ। ਕੁਝ ਵੀ ਹੋ ਸਕਦਾ ਬਾਈ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਭਾਨੇ ਸਿੱਧੂ ਨੂੰ ਪਿਆਰ ਕਰਨ ਵਾਲੇ ਵੱਧ ਤੋਂ ਵੱਧ। ਕੋਈ ਨਹੀਂ, ਹੌਲੀ ਕਰਤਾ, ਹੌਲੀ। ਇਹ ਪੁਲਿਸ ਪਾਲਸ ਸਾਰੀ ਵਿਕੀ ਹੋਈ ਹੈਗੀ ਪੰਜਾਬ।
ਬਹੁਤ ਜ਼ੋਰ ਲਾਇਆ ਇਹਨਾਂ ਨੇ, ਬਹੁਤ ਜ਼ੋਰ ਲਾਇਆ। ਕੱਲ੍ਹ ਦੇ ਛਾਪੇ ਫੜ ਕੇ ਨੌਜਵਾਨ ਅੰਦਰ ਕਰਤੇ। ਕੋਈ ਗੱਲ ਨਹੀਂ ਬਾਪੂ, ਕੋਈ ਗੱਲ ਨਹੀਂ। ਦੇਖੋ ਮੇਰੀ ਗੱਲ ਸੁਣੋ ਧਿਆਨ ਨਾਲ, ਮੇਰੀ ਗੱਲ ਸੁਣ ਲਓ ਬਾਪੂ, ਸੁਣ ਲਓ ਧਿਆਨ ਨਾਲ। ਮੈਂ ਦਿੱਲੀ ਇੱਕ ਗੱਲ ਕਹੀ ਸੀ ਵੀ ਬਰਾੜੀ ਮੈਦਾਨ ਚ ਆਵਾਂ, ਘਿਰ ਜਾਂਗੇ, ਇੱਥੇ ਘੇਰ ਲਾਂਗੇ, ਆਪਾਂ ਇੱਥੇ ਦੱਬੀ ਬੈਠੇ ਆ। ਉਹ ਕੋਈ ਖਾਲੀ ਕੋਠੀ ਤੇ ਜਾ ਕੇ ਬਹਿ ਜਾਓਗੇ?
ਮਾੜਾ ਜਿਹਾ ਬੈਠੇ ਵੀਰੇ, ਵੀਰ ਜੀ, ਮਾੜਾ ਬਹਿ ਕੇ ਇੱਕ ਪਲੇਨ ਬਾਈਟ ਕਰ ਲਈ ਆਪਾਂ ਬਾਈ।
ਸਮਝਣ ਦੀ ਕੋਸ਼ਿਸ਼ ਕਰੋ ਮੇਰੀ ਗੱਲ।
ਕਿਸ ਤਰ੍ਹਾਂ ਦੀ ਤੁਹਾਡੇ ਵੱਲੋਂ ਜਿਹੜੀ ਕਾਲ ਹੈ ਅੱਜ ਦਿੱਤੀ ਗਈ ਸੀ, ਕਿਹੜੇ ਹਾਲਾਤਾਂ ਵਿੱਚ ਦੀ ਹੋ ਕੇ ਅੱਜ ਤੁਸੀਂ ਕਿੱਥੇ ਪਹੁੰਚੇ ਹੋਗੇ?
ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਇਹ ਵੱਡੀ ਜਿੱਤ ਹੈ ਲੋਕਾਂ ਦੀ, ਕਿ ਲੋਕਾਂ ਨੂੰ ਰੋਕਣ ਦਾ ਯਤਨ ਕੀਤਾ, ਨੌਜਵਾਨ ਫੜੇ ਗਏ, ਡਰਾਏ ਗਏ, ਸਾਰਾ ਸੰਗਰੂਰ ਖਾਸ ਤੌਰ ਤੇ ਸਾਰੇ ਪੰਜਾਬ ਪੁਲਿਸ ਲਾ ਕੇ ਸਾਰੇ ਪੂਰੇ ਪੰਜਾਬ ਦੀ ਬਹੁਤ ਡਰਾਇਆ ਧਮਕਾਇਆ ਗਿਆ, ਛਾਉਣੀ ਬਣਾਤੀ ਇੱਥੇ।
ਹਾਂ
ਪਰ ਨੌਜਵਾਨਾਂ ਦਾ ਮੈਂ ਕਹਿੰਦਾ ਇਹਨਾਂ ਦਾ ਧੰਨਵਾਦ, ਸਾਰੀਆਂ ਰੋਕਾਂ ਤੋੜ ਕੇ ਇੱਥੇ ਪਹੁੰਚੇ ਵੀ ਬਹੁਤ ਵੱਡੀ ਜਿੱਤ ਆ।
ਤਾਂ ਕਿੱਥੋਂ ਕਿੱਥੋਂ ਦੀ ਹੁੰਦੇ ਹੋਏ ਹੋ, ਬੈਰੀਕੇਡ ਟੁੱਟੇ ਨੇਗੇ, ਤਾਂ ਅੱਜ ਦੇ ਕਹਿਣਾ ਕੀ ਚਾਹੋਗੇ, ਕਿਵੇਂ ਦੇਖਦੇ ਹੋ ਜਿਹੜਾ ਮੌਜੂਦਾ ਸਰਕਾਰ ਦਾ ਰਵੱਈਆ?
ਯਾਰ ਇਹ ਰੋਹ ਦਿਖਦਾ ਹੀ ਨਹੀਂ ਸਰਕਾਰ ਨੂੰ, ਹੈਰਾਨੀ ਦੀ ਗੱਲ ਹੈ। ਜੇ ਇੰਨਾ ਗੁੱਸਾ ਹਾਲੇ ਨਹੀਂ ਦਿਖ ਰਿਹਾ ਤਾਂ ਫਿਰ ਇਹਦਾ ਮਤਲਬ ਵੀ ਇਹ ਤਾਂ ਉਹ ਖੂਨ ਪੀਣ ਵਾਲੀਆਂ ਗੱਲਾਂ ਉਸ ਕੰਮ ਤੇ ਆਊਗਾ ਇਹ। ਤਾਂ ਠੀਕ ਹੈ ਫਿਰ ਜੇ ਭਾਈ ਇਹਦਾ ਸਬਰ ਨਹੀਂ ਹਾਲੇ ਕੋਈ ਮਤਲਬ ਕਿ ਸਾਡੇ ਸਬਰ ਨੂੰ ਪਰਖਣਾ ਚਾਹੁੰਦਾ, ਕੋਈ ਗੱਲ ਨਹੀਂ, ਚਲਾ ਡਾਂਗਾ ਤੁਹਾਡੇ ਸਾਰੇ ਪ੍ਰਸ਼ਾਸਨ ਦੇ ਹੱਥ ਖੁੱਲੇ ਆ। ਪਰ ਮੈਂ ਵਾਰ-ਵਾਰ ਬੇਨਤੀ ਕਰਦਾ, ਅਸੀਂ ਕੋਈ ਭੜਕਾਹਟ 'ਚ ਨਹੀਂ ਆਉਣਾ, ਸ਼ਾਂਤਮਈ ਜਾਬਤੇ 'ਚ ਰਹਿ ਕੇ ਆਪਣਾ ਇੱਥੇ ਬੈਠੇ ਆ। ਇਹਨਾਂ ਨੂੰ ਪ੍ਰਸ਼ਾਸਨ ਨੇ ਗੋਲੀਆਂ ਚਲਾਉਣੀਆਂ, ਡਾਂਗਾਂ ਚਲਾਉਣੀਆਂ, ਜੋ ਮਰਜ਼ੀ ਕਰਨਾ ਕਰਦੇ ਆ।
ਕੋਠੀ ਤੱਕ ਜਾਣ ਦਾ, ਤੁਸੀਂ ਕੋਠੀ ਤੱਕ ਜਾਣ ਦਾ ਐਲਾਨ ਕੀਤਾ ਸੀਗਾ, ਤਾਂ ਹੁਣ ਅਗਲਾ ਐਕਸ਼ਨ ਪਲਾਨ ਕੀ ਹੈ ਤੁਹਾਡਾ?
ਬਾਈ ਜੀ, ਹਾਲਾਤ ਖਰਾਬ ਬਹੁਤ ਹੋਏ ਨੇ
ਅਗਲਾ ਮੀਟਿੰਗ ਕਰਾਂਗੇ ਬਾਈ, ਆਗੂ ਸਾਹਿਬਾਨ ਹਲੇ ਆ ਰਹੇ ਨੇ ਦੋ ਤਿੰਨ, ਮੀਟਿੰਗ ਕਰਕੇ ਫਿਰ ਅਗਲੀ ਗੱਲਬਾਤ
ਹਾਂ,
ਬਾਈ ਜੀ।
ਰੱਖਾਂਗੇ।
ਕਿਹੜੇ ਕਿਹੜੇ ਆਗੂ ਨੇ ਜਿਹੜੇ ਨਜ਼ਰਬੰਦ ਕੀਤੇ ਹੋਏ ਨੇਗੇ?
ਹਲੇ ਆਗੂ ਕੋਈ ਨਜ਼ਰਬੰਦ ਨਹੀਂ ਕੀਤਾ ਸਾਡਾ।
ਬਾਈ, ਹਾਲਾਤ ਬਹੁਤ ਖਰਾਬ ਹੋਏ ਪਏ ਨੇ, ਪਿੱਛੇ ਪੱਥਰਬਾਜ਼ੀ ਹੋਈ ਹੈ ਮਹਿਲਾ ਰੋਡ ਦੇ ਉੱਪਰ, ਲਾਠੀ ਚਾਰਜ ਹੋਇਆ, ਉਹ ਚੀਜ਼ ਨੂੰ ਕਿਵੇਂ ਦੇਖਦੇ ਹੋ?
ਬਿਲਕੁਲ, ਉੱਥੇ ਸਾਡੇ ਨੌਜਵਾਨ ਕੁੱਟੇ ਆ ਪੁਲਿਸ ਨੇ, ਕੁੱਟੇ ਆ। ਦੇਖੋ ਪਿੱਛੋਂ ਇੱਕ ਨੌਜਵਾਨ ਮੁੰਡੇ ਦੇ ਕਿਵੇਂ ਡਾਂਗਾ ਮਾਰੀਆਂ ਢੂਹੇ ਤੇ। ਹਾਂ, ਉਹਦੇ ਸਾਡੀ ਖਿੱਚ ਧੂਹ ਵੀ ਹੋਈ ਆ, ਮਾਵਾਂ ਭੈਣਾਂ ਦੀ ਵੀ ਖਿੱਚ ਧੂਹ ਹੋਈ ਆ। ਸੋ ਇਹ ਮੈਂ ਤਾਂ ਯਾਰ ਉਹੀ ਗੱਲ ਵਾਰ-ਵਾਰ ਆ ਜਾਂਦੀ ਹੈ ਕਿ ਇਸ ਕੰਮ ਲਈ ਅਸੀਂ ਪੰਜਾਬ ਦਾ ਮੁੱਖ ਮੰਤਰੀ ਚੁਣਿਆ ਸੀ ਯਾਰ। ਆਹ ਉਹਦਾ ਚਾਹੁੰਦੇ ਮੈਂ ਧਰਨੇ ਨਹੀਂ ਲੱਗਣ ਦੇਣਾ, ਕੋਈ ਮੁਜ਼ਾਹਰਾ ਨਹੀਂ ਹੋਣ ਦੇਣਾ, ਤੁਸੀਂ ਮੈਨੂੰ ਆ ਕੇ ਗੱਲ ਦੱਸਿਆ ਕਰੋ। ਅੱਜ ਖਾਲੀ ਪਈ ਕੋਠੀ 'ਚ ਵੀ ਨਹੀਂ ਜਾਣ ਦਿੰਦਾ, ਇੱਥੇ ਰੋਕ ਲਿਆ। ਅਸੀਂ ਨਹੀਂ ਰੋਕਿਆ, ਇਹ ਪ੍ਰਸ਼ਾਸਨ ਨੇ ਰੋਕਿਆ।
ਕੀ ਲੰਮਾ ਮੋਰਚਾ ਵੀ ਲੱਗ ਸਕਦਾ ਆਉਣ ਵਾਲੇ ਸਮੇਂ 'ਚ?
ਲੰਮਾ ਵੀ ਜਾ ਸਕਦਾ, ਕੁਝ ਵੀ ਹੋ ਸਕਦਾ, ਪਰ ਇਹ ਗੱਲ ਅਸੀਂ ਪਿੱਛੇ ਨਹੀਂ ਹਟਾਂ, ਇਹ ਗੱਲ ਸਾਫ਼ ਹੈ। ਦੇਖੋ ਇਹ ਜੁਰਮ ਹੈ, ਇਹ ਅਸਲ ਜ਼ੁਲਮ ਹੈ, ਇਹ ਤਸ਼ੱਦਦ ਹੈ, ਇਹ ਆਵਾਜ਼ ਦੱਬਣ ਦੀ ਗੱਲ ਆ ਕਿ ਕਿਸੇ ਵੀ ਤਰੀਕੇ ਨਾਲ ਆਵਾਜ਼ ਦੱਬ ਦੇਣੀ ਹੈ, ਚਾਹੇ ਮੀਡੀਆ ਦੀ ਹੋਵੇ ਚਾਹੇ ਉਹ ਆਮ ਲੋਕਾਂ ਦੀ ਹੋਵੇ, ਇਹ ਆਵਾਜ਼ ਦੱਬਣ ਤੇ ਹੋਇਆ ਵਾ। ਤੇ ਪੰਜਾਬ ਦੀ ਆਵਾਜ਼ ਨਾ ਪਹਿਲਾਂ ਕਦੇ ਦੱਬੀ ਗਈ ਹੈ ਤੇ ਨਾ ਹੀ ਦੱਬੀ ਜਾਣੀ ਹੈ।
ਹੁਣ ਦਾ ਕੀ ਪਲਾਨ ਹੈ? ਇੱਥੇ ਸਾਰੇ ਲੋਕ ਇਕੱਠੇ ਹੋਏ ਹੋਏ ਨੇ ਭਾਰੀ ਗਿਣਤੀ ਦੇ ਵਿੱਚ।
ਇਸ ਮੌਕੇ ਲੱਖੇ ਸਿਧਾਣੇ ਨੇ ਕਿਹਾ ਕਿ ਪੰਜਾਬ ਸਰਕਾਰ ਸ਼ਰੇਆਮ ਧੱਕਾ ਕਰ ਰਹੀ ਹੈ, ਲੋਕਾਂ ਦੀ ਆਵਾਜ਼ ਅਤੇ ਮੀਡੀਆ ਦੀ ਆਵਾਜ਼ ਨੂੰ ਦਬਾਇਆ ਜਾ ਰਿਹਾ ਹੈ। ਇਸ ਦੇ ਨਾਲ ਹੀ ਲੱਖੇ ਨੇ ਕਿਹਾ ਕਿ ਜੇਕਰ ਸਰਕਾਰ ਨੇ ਸਾਡੀਆਂ ਮੰਗਾਂ ਨਹੀਂ ਮੰਨੀਆਂ ਤਾਂ ਇਹ ਸੰਘਰਸ਼ ਹੋਰ ਵੀ ਵੱਡੇ ਲੈਵਲ ਤੇ ਕੀਤਾ ਜਾਵੇਗਾ ਅਤੇ ਇਹ ਸੰਘਰਸ਼ ਜਾਰੀ ਰਹੇਗਾ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।